ਪਿਛਲੇ ਦਿਨੀਂ ਪਿੰਡ ਪੱਕਾ ਕਲਾਂ ਵਿਖੇ ਇੰਟਰਕਾਸਟ ਮੈਰਿਜ ਤੋਂ ਖਫਾ ਇੱਕ ਨੌਜਵਾਨ ਦਾ ਕਰ ਦਿੱਤਾ ਗਿਆ ਸੀ ਕਤਲ ਅਤੇ ਹੁਣ ਬਦਲਾ ਲੈਣ ਦੇ ਲਈ ਪਿੰਡ ਪੱਕਾ ਕਲਾਂ ਵਿਖੇ ਇੱਕ ਵਿਅਕਤੀ ਦੇ ਉੱਤੇ ਫਾਇਰਿੰਗ ਕਰਕੇ ਕੀਤਾ ਗੰਭੀਰ ਜ਼ਖਮੀ। ਪੁਲਿਸ ਵੱਲੋਂ ਹਥਿਆਰਾਂ ਸਮੇਤ ਚਾਰ ਨੂੰ ਕੀਤਾ ਗ੍ਰਿਫਤਾਰ। ਡੀਐਸਪੀ ਹਿਨਾ ਗੁਪਤਾ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ। ਮਾਮਲਾ ਬਠਿੰਡਾ ਦੇ ਪਿੰਡ ਪੱਕਾ ਕਲਾਂ ਦਾ, ਜਿੱਥੇ ਇੱਕ ਨੌਜਵਾਨ ਦਾ ਪੰਦਰਾਂ ਜਨਵਰੀ ਨੂੰ ਉਹਦੇ ਉੱਤੇ ਫਾਇਰਿੰਗ ਕਰਕੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਗਿਆ ਸੀ ਅਤੇ ਥਾਣਾ ਸੰਗਤ ਵਿਖੇ ਮਾਮਲਾ ਦਰਜ ਕੀਤਾ ਗਿਆ ਸੀ। ਅੱਜ ਡੀਐਸਪੀ ਦਿਹਾਤੀ ਹਿਨਾ ਗੁਪਤਾ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਇਹ ਮਾਮਲਾ ਜੋ ਪਿਛਲੇ ਸਮੇਂ ਇੱਕ ਨੌਜਵਾਨ ਦਾ ਇਹ ਇੰਟਰਕਾਸਟ ਮੈਰਿਜ ਤੋਂ ਖਫਾ ਹੋ ਕੇ ਕਤਲ ਕਰ ਦਿੱਤਾ ਗਿਆ ਸੀ, ਉਸ ਦਾ ਬਦਲਾ ਲੈਣ ਦੇ ਲਈ ਇਹਨਾਂ ਵੱਲੋਂ ਇਸ ਵਿਅਕਤੀ ਦੇ ਉੱਤੇ ਫਾਇਰਿੰਗ ਕੀਤੀ ਗਈ। ਇਸ ਨੂੰ ਫਾਇਰਿੰਗ ਕਰਕੇ ਇਹਦੇ ਇਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਗਿਆ ਸੀ ਅਤੇ ਹੁਣ ਥਾਣਾ ਸੰਗਤ ਦੀ ਪੁਲਿਸ ਪਾਰਟੀ ਵੱਲੋਂ ਚਾਰ ਨੂੰ ਉਸ ਉਸ ਵੇਲੇ ਵਰਤੇ ਗਏ ਹਥਿਆਰਾਂ ਸਮੇਤ ਇਹਨਾਂ ਨੂੰ ਆਪਣਾ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਜਿਹੜੀ ਇਹਨਾਂ ਵੱਲੋਂ ਆਪਣਾ ਵਹੀਕਲ ਵਰਤੇ ਗਏ ਸਨ, ਉਹਨਾਂ ਦੀ ਹਜੇ ਤੱਕ ਇਹਨਾਂ ਤੋਂ ਬਰਾਮਦਗੀ ਹਜੇ ਤੱਕ ਬਾਕੀ ਹੈ ਅਤੇ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਹਾਸਲ ਕੀਤਾ ਜਾਵੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਡੀਐਸਪੀ ਦਿਹਾਤੀ ਤੇ ਕੀ ਸੀ ਪੂਰਾ ਮਾਮਲਾ। ਜੀ ਮੈਡਮ, ਕੀ ਮਾਮਲਾ ਹੈ?
ਇਹ ਮਿਤੀ ਪੰਦਰਾਂ ਇੱਕ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਪੱਕਾ ਕਲਾਂ ਪਿੰਡ ਦੇ ਵਿੱਚ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਹੈ, ਜਿਹਦੇ ਵਿੱਚ ਇੱਕ ਜਸਵਿੰਦਰ ਸਿੰਘ ਨਾਮ ਦਾ ਵਿਅਕਤੀ ਗੰਭੀਰ ਰੂਪ ਤੇ ਜ਼ਖਮੀ ਹੋਇਆ ਹੈ। ਜਸਵਿੰਦਰ ਸਿੰਘ ਦੇ ਬਿਆਨਾਂ ਤੇ F I R number ਦੋ ਅੰਡਰ ਸੈਕਸ਼ਨ ਇੱਕ ਸੌ ਨੌਂ, ਇੱਕ ਸੌ ਪੰਦਰਾਂ, ਦੋ, ਇੱਕ ਸੌ ਅਠਾਰਾਂ ਇੱਕ ਤੇ ਆਰਮਸ ਐਕਟ ਥਾਣਾ ਸੰਗਤ ਵਿਖੇ ਦਰਜ ਰਜਿਸਟਰ ਕੀਤੀ ਗਈ। ਥਾਣਾ ਸੰਗਤ ਦੇ C I A one ਦੀ ਟੀਮਾਂ ਨੂੰ ਉਦੋਂ ਸਫਲਤਾ ਪ੍ਰਾਪਤ ਹੋਈ ਜਦੋਂ ਇਸ ਅ, ਵਾਰਦਾਤ ਨੂੰ ਅੰਜਾਮ ਦੇਣ ਵਾਲੇ ਚਾਰ ਮੁੱਖ ਦੋਸ਼ੀ ਬਸੰਤ ਉਰਫ ਬੰਤੂ, ਆਕਾਸ਼ ਉਰਫ ਗਦੋ, ਲਵਦੀਪ ਸਿੰਘ ਲੱਭੀ ਤੇ ਜਗਸੀਰ ਸਿੰਘ ਬੁੰਗੜੀ, ਇਹਨਾਂ ਚਾਰਾਂ ਨੂੰ ਅਰੈਸਟ ਕੀਤਾ ਗਿਆ।
ਵਜ੍ਹਾ ਰੰਜਿਸ਼ ਕੀ ਸੀ ਫਾਇਰਿੰਗ ਕਰਨ ਦੀ?
ਵਜ੍ਹਾ ਰੰਜਿਸ਼ ਇਹ ਸੀ ਕਿ ਅੱਜ ਤੋਂ ਤਿੰਨ ਮਹੀਨਾ ਪਹਿਲਾਂ ਸਪਟੈਂਬਰ ਤਿੰਨ ਮਹੀਨੇ ਪਹਿਲਾਂ ਸਪਟੈਂਬਰ ਦੇ ਮੰਥ ਦੇ ਵਿੱਚ ਥਾਣਾ ਸੰਗਤ ਦੇ ਵਿੱਚ ਇੱਕ ਐਫ ਆਈ ਆਰ ਨੰਬਰ ਛਿਆਨਵੇਂ ਦਰਜ ਹੋਇਆ ਸੀ, ਜਿਹਦੇ ਵਿੱਚ ਆਕਾਸ਼ਦੀਪ ਸਿੰਘ ਉਰਫ ਖੁਸ਼ੀ ਨਾਮ ਦੇ ਵਿਅਕਤੀ ਦਾ ਮਰਡਰ ਹੋਇਆ ਸੀ। ਉਸ ਉਹ ਪੁਰਾਣੀ ਰੰਜਿਸ਼ ਦੇ ਚੱਲਦੇ ਹੀ ਅੱਜ ਆਕਾਸ਼ਦੀਪ ਸਿੰਘ, ਜਿਹੜਾ ਉਦੋਂ ਮ੍ਰਿਤਕ ਸੀ, ਉਹਦੇ ਨਾਲ ਦੇ ਸਾਥੀਆਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਮਰਡਰ ਦਾ ਕੀ ਕਾਰਨ ਸੀ ਜਿਹੜਾ ਉਹ ਜਿਹੜਾ ਉਸ ਟਾਈਮ ਉਸ
ਉਹ ਜੀ ਇੰਟਰਕਾਸਟ ਮੈਰਿਜ ਦਾ ਰੀਜ਼ਨ ਸੀ।
ਇੰਟਰਕਾਸਟ ਵੀ ਮਤਲਬ
ਕੁੜੀ ਜਿਹੜੀ ਤੇ ਮੁੰਡੇ ਦੀ ਕਾਸਟ ਸੈਪਰੇਟ ਸੀ।
ਜੀ, ਉਹ ਤੇ ਭਰਾ ਦਾ, ਕੁੜੀ ਦੇ ਭਰਾ ਭਰਾ
ਜਿਹੜੀ- ਹਾਂਜੀ ਹਾਂਜੀ ਕੁੜੀ ਦੇ ਭਰਾਵਾਂ ਨੇ ਉਹਦਾ ਮਰਡਰ ਕੀਤਾ ਸੀ।
ਹੁਣ ਵਾਲੇ ਵਿਅਕਤੀ ਕੌਣ ਨੇ ਜਿਹੜੇ ਜਿਹੜੇ
ਇਹ ਜੀ ਇੱਕ ਬਸੰਤ ਸਿੰਘ ਹੈ ਉਰਫ ਬੰਤੂ ਹੈ, ਆਕਾਸ਼ ਉਰਫ ਗਦੋ, ਲਵਦੀਪ ਸਿੰਘ, ਇਹ ਸਾਰੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਹੀ ਹੈ ਸੰਗਤ ਦੇ।
ਇਹਨਾਂ ਨੇ ਕਿਉਂ ਕੀਤਾ ਹੁਣ ਜਿਹੜਾ ਹੁਣ ਜਿਹੜੀ
ਇਹ ਜਿਹੜਾ ਜੀ ਉਦੋਂ ਮ- ਮੁੰਡਾ ਮਰਿਆ ਸੀ ਛਿਆਨਵੇਂ ਨੰਬਰ ਐਫ ਆਈ ਆਰ 'ਚ, ਇਹ ਉਹਦੇ ਸਾਥੀ, ਉਹਦੇ ਦੋਸਤ ਹੈ। ਇਹਨਾਂ ਨੇ ਆਪਣੇ ਦੋਸਤ ਦੀ ਮੌਤ ਦਾ ਬਦਲਾ ਲੈਣ ਲਈ ਇਹ ਵਾਰਦਾਤ ਨੂੰ ਅੰਜਾਮ ਦਿੱਤਾ।
ਇਹਨਾਂ ਤੇ ਪਹਿਲਾਂ ਤਾਂ ਨਹੀਂ ਕੋਈ ਮਾਮਲਾ ਵਗੈਰਾ ਦਰਜ?
ਨਹੀਂ ਜੀ, ਇਹਨਾਂ ਦਾ first first F I R ਹੈ।
ਇਹ ਕੰਮ ਕੀ ਕਰਦੇ ਸੀ?
ਇਹਨਾਂ ਵਿੱਚੋਂ ਜੀ ਇੱਕ ਬਸੰਤ ਸਿੰਘ ਤਾਂ ਰਿਫਾਈਨਰੀ ਦੇ ਵਿੱਚ ਹੈਲਪਰ ਦਾ ਕੰਮ ਕਰਦਾ ਹੈ, ਦੋ ਜਣੇ ਇਹਨਾਂ ਵਿੱਚੋਂ ਬੇਰੋਜ਼ਗਾਰ ਹੈ ਤੇ ਲਵਦੀਪ ਸਿੰਘ ਹੈ, ਉਹ ਕਾਰ ਮਕੈਨਿਕ ਹੈ।
ਤੇ ਹੋਰ ਵੀ ਇਹਨਾਂ ਕੋਲ ਮਿਲ ਗਿਆ ਤੁਹਾਨੂੰ ਅਸਲਾ ਵਗੈਰਾ ਜਾਂ ਕਿਸ ਤਰ੍ਹਾਂ ਦੀ?
ਇਹਨਾਂ ਨੇ ਜਿਹੜਾ ਵੈਪਨ ਯੂਜ਼ ਕੀਤਾ ਸੀ ਬਾਰਾਂ ਬੋਰ ਪਿਸਤਲ, ਉਹ ਬਰਾਮਦ ਹੋਇਆ, ਦੋ ਕਾਰਤੂਸ ਬਰਾਮਦ ਹੋਏ ਹੈ ਤੇ ਇੱਕ ਕਾਪਾ ਤੇ ਇੱਕ ਪਾਈਪ।
ਗੱਡੀਆਂ ਵੀ ਇਹਨਾਂ ਕੋਲ ਸੀਗੀਆਂ ਜੀ ਉਸ ਟਾਈਮ ਜਿਹੜੀਆਂ?
ਉਹ ਜੀ ਹਾਲੇ ਕਰ ਰਹੇ ਅਸੀਂ, ਰਿਕਵਰ ਕਰਾਂਗੇ ਉਹ ਵੀ।
ਕੋਈ ਹੋਰ ਵੀ ਵਿਅਕਤੀ ਹੋ ਸਕਦੇ ਜੀ? ਕਾਫੀ ਬੱਚੇ ਦੱਸਿਆ।
ਇਹ ਚਾਰ ਮੁੱਖ ਦੋਸ਼ੀ ਸੀਗੇ, ਬਾਕੀ ਵੀ ਜਲਦ ਤੋਂ ਜਲਦ ਗ੍ਰਿਫਤਾਰ ਕੀਤੇ ਜਾਣਗੇ।
ਇੱਕ ਮੈਡਮ, ਜਿਉਂ ਦੀ ਆਪਾਂ ਗੱਲ ਕਰੀਏ, ਉੱਥੇ ਕਿਸਾਨਾਂ ਤੇ।